ਸੋ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਲਗਾਤਾਰ bhagwant mann ਸਰਕਾਰ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਯਤਨ ਕੀਤੇ ਜਾ ਰਹੇ ਨੇ। ਉੱਥੇ ਜੇਕਰ ਮਹਿਲਾ ਦੀ ਸੁਰੱਖਿਆ ਦੀ ਗੱਲ ਕਰੀਏ ਤਾਂ ਉਹਨਾਂ ਦੀ ਸੁਰੱਖਿਆ ਦੇ ਲਿਹਾਜ਼ ਦੇ ਨਾਲ ਇੱਕ ਵੱਡਾ ਜਿਹੜਾ ਕਿ ਪ੍ਰੋਜੈਕਟ ਲਿਆਂਦਾ ਗਿਆ, ਪ੍ਰੋਜੈਕਟ ਹਿਫਾਜ਼ਤ, ਜਿਸ ਦੀ ਜਿਹੜੀ ਕਿ ਸ਼ੁਰੂਆਤ ਹੈਗੀ ਆ ਪੰਜਾਬ ਦੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਕੀਤੀ ਗਈ ਹੈ। ਤੇ ਉਸ ਪ੍ਰੋਜੈਕਟ ਦੇ ਤਹਿਤ ਜਿਹੜੀਆਂ ਕਿ ਤਮਾਮ ਇਹ ਗੱਡੀਆਂ ਹੈਗੀਆਂ ਨੇ, ਦੇਖ ਸਕਦੇ ਹੋ ਕਿ ਪ੍ਰੋਟੈਕਸ਼ਨ ਆਫੀਸਰ ਇਹ ਜਿਹੜੀਆਂ ਕਿ ਗੱਡੀਆਂ ਨੂੰ ਹਰੀ ਝੰਡੀ ਦੇਣ ਦੀ ਜਿਹੜੀ ਕਿ ਰਸਮ ਹੈਗੀ ਆ ਉਹ ਅਦਾ ਕੀਤੀ ਜਾ ਰਹੀ ਹੈ। ਆਈਪੀਐਸ ਜਿਹੜੇ ਕਿ ਹੈਗੇ ਨੇ ਗੁਰਪ੍ਰੀਤ ਕੌਰ ਦਿਓ ਹੋ ਗਏ ਜਾਂ ਫਿਰ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਹੈਗੇ ਨੇ, ਉਹ ਵੀ ਨਾਲ ਮੌਜੂਦ ਨੇ। ਤੇ ਪ੍ਰੋਜੈਕਟ ਜਿਹੜੀ ਕਿ ਕਮਾਨ ਹੁਣ ਤੱਕ ਸੰਭਾਲੇ ਹੋਏ ਸਨ ਆਈਪੀਐਸ ਆਫੀਸਰ ਅਸ਼ੀਨਾ ਅਗਰਵਾਲ, ਉਹ ਵੀ ਜਿਹੜਾ ਕਿ ਇੱਥੇ ਮੌਜੂਦ ਹੈਗੇ ਨੇ। ਇਹ ਜਿਹੜੀਆਂ ਕਿ ਗੱਡੀਆਂ ਨੇ ਇੱਥੋਂ ਦੀ ਹੁਣ ਰਵਾਨਗੀ ਭਰਨਗੀਆਂ। ਸੂਬੇ ਦੇ ਵਿੱਚ ਜਿਹੜੇ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਗੱਡੀਆਂ ਤਾਇਨਾਤ ਕੀਤੀਆਂ ਜਾਣਗੀਆਂ ਤਾਂ ਕਿ ਮਹਿਲਾਵਾਂ ਦੀ ਜਿਹੜੀ ਸੁਰੱਖਿਆ ਆ ਉਸ ਨੂੰ ਯਕੀਨੀ ਬਣਾਇਆ ਜਾ ਸਕੇ। ਸੋ ਪ੍ਰੋਟੈਕਸ਼ਨ ਦੇ ਲਿਹਾਜ਼ ਨਾਲ ਮਹਿਲਾ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜਿਹੜੀਆਂ ਕਿ ਪ੍ਰੋਟੈਕਸ਼ਨ ਆਫੀਸਰਸ ਨੇ ਬਾਕਾਇਦਾ ਇਸ ਦੇ ਲਈ ਜਿਹੜੇ ਕਿ ਉਹਨਾਂ ਦੀ ਤੈਨਾਤੀ ਕੀਤੀ ਗਈ ਹੈ। ਤਾਂ ਉਹ ਇੱਕ ਜਿਹੜਾ ਕੀ ਹੈ ਸਟਾਫ ਵੀ ਅਲੱਗ ਤੌਰ ਤੇ ਇਸ ਦੇ ਲਈ ਜਿਹੜਾ ਕਿ ਲਗਾਇਆ ਗਿਆ। ਹਿਫਾਜ਼ਤ ਪ੍ਰੋਜੈਕਟ ਦੇ ਤਹਿਤ ਨਵੇਂ ਸਟਾਫ ਦੀ ਜਿਹੜੀ ਕਿ ਭਰਤੀ ਕੀਤੀ ਗਈ ਹੈ। ਜਿਹੜੀਆਂ ਕਿ ਮਹਿਲਾਵਾਂ ਘਰੇਲੂ ਹਿੰਸਾ ਦਾ ਸ਼ਿਕਾਰ ਹੁੰਦੀਆਂ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਜੇਕਰ ਉਹਨਾਂ ਦੇ ਨਾਲ ਕੋਈ ਵੀ ਘਟਨਾ ਵਾਪਰਦੀ ਹੈ ਜਾਂ ਫਿਰ ਕਹਿ ਲਈਏ ਕਿ ਛੇੜਛਾੜ ਦੇ ਮਾਮਲੇ ਸਾਹਮਣੇ ਆਉਂਦੇ, ਤਮਾਮ ਇਸ ਤਰ੍ਹਾਂ ਦੇ ਜਿਹੜੇ ਕਿ ਮਾਮਲੇ ਹੈਗੇ ਨੇ ਉਹਨਾਂ ਦੀ ਸ਼ਿਕਾਇਤ ਨੂੰ ਲੈ ਕੇ ਜਿਹੜਾ ਕਿ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ। ਉਸ ਹੈਲਪਲਾਈਨ ਨੰਬਰ ਦੇ ਉੱਪਰ ਜੋ ਹੈ ਕਿ ਮਹਿਲਾਵਾਂ ਸ਼ਿਕਾਇਤ ਕਰ ਸਕਦੀਆਂ ਨੇ। ਸੋ 181 ਜਿਹੜਾ ਕਿ 181 ਨੰਬਰ ਹੈ ਉਹ ਜਾਰੀ ਕੀਤਾ ਗਿਆ। ਜੋ ਹੈਲਪਲਾਈਨ ਜਾਰੀ ਕੀਤੀ ਗਈ ਹੈ ਉਸ ਦੇ ਲਈ ਬਕਾਇਦਾ ਜਿਹੜਾ ਕਿ ਇੱਕ ਕਾਲ ਸੈਂਟਰ ਵੀ ਸਥਾਪਿਤ ਕੀਤਾ ਗਿਆ, ਜਿਸ ਦੇ ਉੱਪਰ ਬਕਾਇਦਾ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਸ ਜ਼ਿਲ੍ਹੇ ਨਾਲ ਸੰਬੰਧਿਤ ਉਹ ਮਹਿਲਾ ਦੇ ਵੱਲੋਂ ਸ਼ਿਕਾਇਤ ਕੀਤੀ ਜਾਵੇਗੀ ਤਾਂ ਤੁਰੰਤ ਉਸ ਤੱਕ ਜਿਹੜੀ ਕੀ ਹੈ ਵਿਦਇਨ 10 ਮਿੰਟਸ ਦੇ ਵਿੱਚ ਜਿਹੜਾ ਕੀ ਹੈ ਉਸ ਤੱਕ ਸਹਾਇਤਾ ਪਹੁੰਚਾਉਣ ਨੂੰ ਲੈ ਕੇ ਵਚਨਬੱਧਤਾ ਦੁਹਰਾਈ ਗਈ ਹੈਗੀ ਹੈ। ਸੋ ਇਹ ਬੇਹੱਦ ਸ਼ਲਾਘਾਯੋਗ ਉਪਰਾਲਾ ਜੋ ਕੀਤਾ ਗਿਆ ਹੈ। ਅਕਸਰ ਦੇਖਿਆ ਜਾਂਦਾ ਕਿ ਮਹਿਲਾਵਾਂ ਦੇ ਨਾਲ ਜਿਹੜੀਆਂ ਕਿ ਕਈ ਘਟਨਾਵਾਂ ਵਾਪਰਦੀਆਂ ਨੇ, ਪਰ ਜਿਹੜਾ ਕਿ ਉਹਨਾਂ ਦੇ ਵੱਲੋਂ ਸ਼ਿਕਾਇਤ ਤੱਕ ਨਹੀਂ ਕੀਤੀ ਜਾਂਦੀ ਜਾਂ ਫਿਰ ਕਹਿ ਲਈਏ ਕਿ ਉਹ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਦੇ ਨਾਲ ਉਹ ਜਿਹੜਾ ਕਿ ਇਸ ਸਮੱਸਿਆ ਦਾ ਹੱਲ ਕਰਵਾਉਣ। ਸੋ ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਹੁਣ ਜਿਹੜਾ ਕੀ ਹੈਗਾ ਆ bhagwant mann ਸਰਕਾਰ ਦੇ ਵੱਲੋਂ ਪ੍ਰੋਜੈਕਟ ਹਿਫਾਜ਼ਤ ਲਿਆਂਦਾ ਗਿਆ, ਜਿਸ ਦੇ ਤਹਿਤ ਹੁਣ ਜਿਹੜਾ ਕੀ ਹੈ ਇਹ ਹਿਫਾਜ਼ਤ ਪ੍ਰੋਜੈਕਟ ਦੇ ਤਹਿਤ ਤਮਾਮ ਜਿਹੜੀਆਂ ਕਿ ਵੈਨਸ ਹੈਗੀਆਂ ਨੇ ਉਹਨਾਂ ਨੂੰ ਰਵਾਨਗੀ ਦਿੱਤੀ ਗਈ ਹੈਗੀ ਹੈ। ਤੇ ਹੋਰ ਜਿਹੜੀ ਕਿ ਗੱਲਬਾਤ ਆਪਾਂ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸੋ ਮੈਮ ਦੇ ਨਾਲ ਗੱਲਬਾਤ ਕਰਦੇ ਹਾਂ।
देखिए, आज मुख्यमंत्री सरदार भगवंत सिंह मान जी के दिशा निर्देश के अनुसार सामाजिक सुरक्षा विभाग ने एक हिफाजत प्रोजेक्ट लॉन्च किया है, जिसमें हमने अपने सीडीपीओस को एज प्रोटेक्शन ऑफिसर डेजिग्नेट करके और उनको गाड़ियां दे दी गई हैं, ताकि हमारी कोई भी महिला अगर किसी मुसीबत में है पंजाब में, वो 181 डायल करती है तो इमीडिएटली वहाँ पर पहुंचकर साथ में एक महिला कांस्टेबल को साथ ले जा करके उनको रेस्क्यू किया जाए, उन्हें जो भी ज़रूरत बनती है वो प्रॉपरली समय पर दी जाए और उसको हम बाद में वन स्टॉप सेंटर तक लेके जाएं, ताकि कोई लीगल उसको हेल्प की ज़रूरत है, मेडिकल हेल्प की ज़रूरत है, वो वहाँ पर उसे प्रोवाइड की जा सके। एक तरह से हमने अपनी पंजाब की औरतों को हर तरह से सुरक्षित करने के लिए 181 को बहुत मजबूती दी है।
मैम, घरेलू हिंसा है या और कोई कौन कौन सी हिंसा शामिल है?
देखिए, इसमें किसी भी तरह की मुसीबत, अगर घरेलू हिंसा है या बाहर कोई औरत अकेली जा रही है या कोई लेट नाइट वर्किंग वुमन है, किसी भी तरह की कोई प्रॉब्लम है, क्योंकि 181 हमारी जो हेल्पलाइन डील करती है उसमें हम इमीडिएट रिस्पांस भी देते हैं और कोई इन्फॉर्मेटिव भी उसको अगर चाहिए कि मुझे कोई इन्फॉर्मेशन चाहिए तो वो भी हमारी 181 ही वहाँ पर काम करती है। सो हर तरह की जो हेल्प है वो 181 के द्वारा दी जाएगी।
हिफाजत को 18
आज हमने 23 गाड़ियाँ जो हर एक ज़िले में एक लॉन्च किया और टोटल 155 से ऊपर हमारी गाड़ियाँ ये जाएंगी।
हिफाजत में 181 ही है जी?
हिफाजत में 181 हमारी हेल्पलाइन है और 155 हमारी टोटल गाड़ियाँ पंजाब में होंगी और उससे ज़्यादा भी हो जाएंगी।
कैमरा फेस में।
Thank you. ਬਾਕੀ ਜਿਸ ਤਰ੍ਹਾਂ ਦੇ ਨਾਲ ਕੌਮਾਂਤਰੀ ਮਹਿਲਾ ਦਿਵਸ ਦੇ ਉੱਪਰ ਜਿਹੜਾ ਕਿ ਇਹ ਲਾਂਚ ਕੀਤਾ ਗਿਆ ਹੈਗਾ ਪ੍ਰੋਜੈਕਟ ਹਿਫਾਜ਼ਤ, ਤੋਂ ਇਸ ਤੋਂ ਜਿਹੜਾ ਕਿ ਮੁੱਖ ਮਕਸਦ ਇਹੀ ਹੈ ਤਾਂ ਕਿ ਪੰਜਾਬ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ ਤੇ ਸਰਕਾਰ ਦੇ ਵੱਲੋਂ ਜੋ ਵੀ ਤਮਾਮ ਪ੍ਰੋਜੈਕਟ ਲਿਆਂਦੇ ਗਏ ਨੇ ਉਹਨਾਂ ਨੂੰ ਲੈ ਕੇ ਜਿਹੜਾ ਕੀ ਹੈ ਮਹਿਲਾਵਾਂ ਤੱਕ ਉਹਨਾਂ ਦਾ ਪੂਰਾ ਲਾਭ ਪਹੁੰਚੇ, ਇਸ ਨੂੰ ਲੈ ਕੇ ਅਵੇਅਰਨੈਸ ਜਿਹੜੀ ਹੈ ਉਹ ਵੀ ਪਹੁੰਚਾਈ ਜਾ ਰਹੀ ਹੈ ਵੱਖ-ਵੱਖ ਥਾਵਾਂ ਦੇ ਉੱਪਰ, ਜਿਹੜਾ ਕਿ ਆਂਗਣਵਾੜੀ ਵਰਕਰਸ ਹੋ ਗਏ ਜਾਂ ਫਿਰ ਕਹਿ ਲਈਏ ਕਿ ਪੁਲਿਸ ਦੇ ਵੱਲੋਂ ਵੀ ਆਪਣੇ ਪੱਧਰ ਦੇ ਉੱਪਰ ਇਸ ਸੰਬੰਧੀ ਜਿਹੜਾ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਏ ਤਾਂ ਕਿ ਪੰਜਾਬ ਨੂੰ ਖੁਸ਼ਹਾਲ ਅਤੇ ਇੱਕ ਵਧੀਆ ਸੂਬਾ ਬਣਾਇਆ ਜਾ ਸਕੇ। ਸੋ ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।